ਸੁੰਞਾ ਸੁੰਞਾ ਵਿਹੜਾ ਲੱਗੇ ਜੀਆਂ ਦੇ ਬਗੈਰ ਨੀ, ਉੱਡ ਗਈਆਂ ਖੰਭ ਲਾ ਕੇ ਵਰਤਾਇਆ ਕਹਿਰ ਨੀ। ਨਵੰਬਰ ਦਾ ਦਿਨ ਇੱਕ ਚੜ੍ਹਿਆ ਏ ਕੈਸਾ, ਛਾਈ ਚਾਰੇ ਪਾਸੇ ਚੁੱਪ ਨੀ। ਦਿਲ ਚ ਵੈਰਾਗ ਬੈਠੇ ਸਿਰ ਲਮਕਾਈ, ਹੋ ਗਿਆ ਹਨੇਰ ਘੁੱਪ ਨੀ। ਦਿਲ ਚ ਵੈਰਾਗ ਬੈਠੇ ਸਿਰ ਲਮਕਾਈ, ਹੋ ਗਿਆ ਹਨੇਰ ਘੁੱਪ ਨੀ। ਇਹ ਜੋ ਗੀਤ ਏ, ਇਹ ਮੈਂ ਉਸ ਵੇਲੇ ਲਿਖਿਆ ਜਦੋਂ ਯਾਨੀ ਕਿ ਇੱਕ ਬਹੁਤ ਵੱਡਾ ਮਿੱਲ ਜਦੋਂ ਬੰਦ ਹੋਇਆ ਤੇ ਸਾਰਿਆਂ ਦੇ ਦਿਲ ਵੈਰਾਗ ਦੇ ਵਿੱਚ ਆਏ। ਕਈ ਬੈਠ ਕੇ ਸੋਚਣ ਲੱਗੇ ਕਿ ਹੁਣ ਜ਼ਿੰਦਗੀ ਦਾ ਜਿਵੇਂ ਹਿੱਸਾ ਇੱਕ ਵਾਰੀ ਤੋੜ ਮਰੋੜ ਹੋ ਜਾਵੇ। ਕਹਿੰਦੇ ਨੇ ਕਿ ਜਾਂ ਕੋਈ ਵੀ ਆਪਾਂ ਸ਼ੈ ਇੱਕ ਵਾਰੀ ਵੇਚਦੇ ਹਾਂ ਜਾਂ ਉਸਨੂੰ ਜਾਂ ਆਪਣੇ ਹੱਥੋਂ ਖੁੱਸਦੀ ਹੈ ਕੋਈ ਸ਼ੈ, ਤੇ ਉਸ ਸ਼ੈ ਦਾ ਇੱਕ ਵਾਰ ਦੁੱਖ ਬਹੁਤ ਆਉਂਦਾ ਵਾ। ਇਹ ਮੈਂ ਇਸ ਇੱਕ ਟੌਪਿਕ ਤੇ ਗੀਤ ਲਿਖਿਆ ਸੀ। ਚਾਹਿਆ ਕਿ ਆਪਾਂ ਆਪ ਜੀ ਦੇ ਨਾਲ ਵੀਡੀਓ ਜਿਹੜੀ ਸਾਂਝੀ ਕਰਾਂਗੇ, ਗੀਤ ਸੌਂਗ ਪੂਰਾ ਸਾਂਝਾ ਕਰਾਂਗੇ। ਸਾਰਿਆਂ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਜਿੰਨੇ ਵੀ ਜੇ ਸੌਂਗ ਵਧੀਆ ਲੱਗਾ, ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤਾਂ ਕਿ ਇਹ ਕੋਨੇ ਕੋਨੇ ਦੇ ਵਿੱਚ ਪਹੁੰਚਾਇਆ ਜਾਵੇ। ਇਹ ਗੀਤ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।